ਕੱਚੇ ਘਰਾਂ ਦੇ ਪੈਸੇ ਜਲਦੀ ਪਾਓ, ਜਲਦੀ ਪਾਓ, ਕੱਚੇ ਘਰਾਂ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹੜ੍ਹਾਂ ਤੋਂ ਬਾਅਦ ਬਾਜ਼ੀਗਰ ਬਸਤੀ ਵਿੱਚ ਡਿੱਗੇ ਘਰਾਂ ਨੂੰ ਮੁਆਵਜ਼ਾ ਨਾ ਮਿਲਣ ਕਾਰਨ ਉਹਨਾਂ ਨੇ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਸਮੇਤ ਅਧਿਕਾਰੀਆਂ ਵਿਰੁੱਧ ਜੰਮ ਕੇ ਕੀਤੀ ਨਾਅਰੇਬਾਜ਼ੀ। ਉਹਨਾਂ ਕਿਹਾ ਕਿ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ, ਜਿਸ ਕਾਰਨ ਸਾਨੂੰ ਮਜਬੂਰਨ ਅੱਜ ਨਾਅਰੇਬਾਜ਼ੀ ਕਰਨੀ ਪਈ ਹੈ। ਤੁਸੀਂ ਦੇਖ ਰਹੇ ਹੋ ਬਾਜ਼ੀਗਰ ਬਸਤੀ ਵਿੱਚ ਘਰਾਂ ਦੀ ਹਾਲਤ, ਜੋ ਖੁਦ ਆਪਣੀ ਦਰਦ ਭਰੀ ਕਹਾਣੀ ਬਿਆਨ ਕਰਦੀਆਂ ਹਨ। ਇਹ ਤਸਵੀਰਾਂ ਦੇਖਣ ਵਾਲਿਆਂ ਨੂੰ ਹਰ ਕਿਸੇ ਨੂੰ ਵਿਚਲਿਤ ਕਰ ਦਿੰਦੀਆਂ ਹਨ। ਜੋ ਇਹ ਹਾਲਾਤ ਬਣੇ ਹੋਏ ਹਨ, ਇਹਨਾਂ ਨੂੰ ਦੇਖ ਕੇ ਹਰ ਕਿਸੇ ਦਾ ਹਿਰਦਾ ਪਸੀਜ ਸਕਦਾ ਹੈ। ਡਿੱਗੀਆਂ ਹੋਈਆਂ ਛੱਤਾਂ ਜੋ ਅਧਿਕਾਰੀਆਂ ਤੇ ਆਮ ਆਦਮੀ ਪਾਰਟੀ ਦਾ ਮੂੰਹ ਚਿੜਾ ਰਹੀਆਂ ਜਾਪਦੀਆਂ ਹਨ। ਇਹ ਦੇਖ ਕੇ ਹਰ ਕਿਸੇ ਦਾ ਹਿਰਦਾ ਪਸੀਜ ਸਕਦਾ ਹੈ ਕਿ ਅਜਿਹੇ ਬੇਘਰ ਲੋਕਾਂ ਦੀ ਸਰਕਾਰ ਵੱਲੋਂ ਸਾਰ ਨਾ ਲੈਣਾ ਬਹੁਤ ਹੀ ਮਾੜੀ ਗੱਲ ਸਿੱਧ ਹੋ ਰਹੀ ਹੈ।
ਬਾਜ਼ੀਗਰ ਭਾਈਚਾਰੇ ਅਤੇ ਸੈਂਸੀ ਭਾਈਚਾਰੇ ਨਾਲ ਸੰਬੰਧਿਤ ਹਨ, ਜੋ ਕਿ ਪਿਛਲੇ ਤਕਰੀਬਨ ਸਾਲ ਡੇਢ ਸਾਲ ਤੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਜੋ ਕੱਚੇ ਘਰਾਂ ਲਈ, ਗਰੀਬ ਲੋਕਾਂ ਦੇ ਕੱਚੇ ਘਰਾਂ ਲਈ ਜੋ ਪੈਸੇ ਆਉਂਦੇ ਨੇ ਜਾਂ ਕੋਈ ਕੇਸ ਪਾਸ ਹੁੰਦੇ ਹਨ ਕੱਚੇ ਘਰਾਂ ਨੂੰ, ਉਹਨਾਂ ਨੂੰ ਦੁਬਾਰੇ ਬਣਾਉਣ ਲਈ ਗਰੀਬ ਲੋਕਾਂ ਦੇ, ਉਹਦੇ ਸੰਬੰਧ ਵਿੱਚ ਅਸੀਂ ਇੱਥੇ ਇਕੱਠੇ ਹੋਏ ਆ ਸਾਰੇ, ਜਿਨ੍ਹਾਂ ਦੀਆਂ ਫਾਈਲਾਂ ਪਾਸ ਹੋਈਆਂ ਹੋਈਆਂ ਨੇ। ਤਕਰੀਬਨ ਮੈਨੂੰ ਲੱਗਦਾ ਮੈਨੂੰ ਡੇਢ ਦੋ ਮਹੀਨੇ ਤਾਂ ਮੈਨੂੰ ਗੇੜੇ ਮਾਰਦੇ ਨੂੰ ਹੋ ਗਏ। ਤੇ ਉੱਥੇ ਜਦੋਂ ਜਾਂਦੇ ਆ ਦਫ਼ਤਰ 'ਚ, ਕਹਿੰਦੇ ਆ ਜੀ ਕੋਠੀ ਵਾਲੇ ਵੰਡਣਗੇ ਜੀ, ਫਲਾਨਾ ਵੰਡੂਗਾ ਜੀ। ਜਿਹੜੇ ਇਹਨਾਂ ਦੇ ਆਪਦੇ ਚਹੇਤੇ ਨੇ ਆਮ ਆਦਮੀ ਪਾਰਟੀ ਦੇ ਝਾੜੂ ਵਾਲੇ, ਉਹਨਾਂ ਨੂੰ ਇਹ ਬੋਚਕ ਦੇਣੇ ਉਧਰ ਕੋਠੀ 'ਚ ਬੁਲਾ ਲੈਂਦੇ ਨੇ। ਉੱਥੇ ਬੁਲਾ ਬੁਲਾ ਕੇ ਆਪਦੇ ਜਿਹੜੇ ਬੰਦੇ ਨੇ ਇਹਨਾਂ ਦੇ, ਉਹਨਾਂ ਨੂੰ ਆਪਦੀ ਪਾਰਟੀ ਦੇ ਨੂੰ ਜਿਹੜੇ ਲੈਟਰ ਆ ਉਹ ਦਿੱਤੇ ਜਾਂਦੇ ਹਨ। ਸਾਨੂੰ, ਅਸੀਂ ਅਕਾਲੀ ਦਲ ਨਾਲ ਸੰਬੰਧਿਤ ਆ, ਸਾਨੂੰ ਇਗਨੋਰ ਕੀਤਾ ਜਾਂਦਾ ਗਾ। ਮੈਂ ਇੱਕ ਦੋ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਵੀ ਫੋਨ ਕਰਕੇ ਕਿਹਾ, ਮੈਂ ਕਿਹਾ ਯਾਰ ਗਰੀਬ ਲੋਕਾਂ ਦਾ ਕੀ ਕਸੂਰ ਆ, ਠੀਕ ਹੈ ਕਿ ਨਹੀਂ? ਤੁਸੀਂ ਇਹਨਾਂ ਨੂੰ ਲੈਟਰ ਦਿਓ, ਆਪਦੇ ਕੰਮ ਸ਼ੁਰੂ ਕਰਨ ਵਿਚਾਰੇ, ਆਪਦੇ ਘਰ ਮਕਾਨ ਬਣਾਉਣ। ਇਹ ਕਿੰਨੇ ਕਿੰਨੇ ਚਿਰ ਦੇ, ਸਾਲ ਹੋ ਗਿਆ, 6 ਮਹੀਨੇ ਮੈਨੂੰ ਲੱਗਦਾ ਇਹ ਕੁਛ ਤਾਂ ਸਾਡੀ ਬਾਜ਼ੀਗਰ ਧਰਮਸ਼ਾਲਾ ਦੇ ਵਿੱਚ ਬੈਠੇ ਆ ਤਿੰਨ ਚਾਰ ਮਕਾਨ ਘਰ, ਕੁਛ ਸਾਡੇ ਸਾਂਸੀ ਭਾਈ ਧਰਮਸ਼ਾਲਾ ਦੇ ਵਿੱਚ ਬੈਠੇ ਆ। ਇਹਨਾਂ ਗਰੀਬ ਲੋਕਾਂ ਦਾ ਕੀ ਕਸੂਰ ਆ? ਮੈਂ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਤੋਂ, ਸਾਡੇ ਇੱਥੋਂ ਦੇ ਸਾਡੇ ਮੀਤ ਹੇਅਰ ਜੀ ਜੋ ਐਮਪੀ ਨੇ, ਸਾਡੇ ਹਲਕਾ ਇੰਚਾਰਜ ਨੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਗਰੀਬ ਲੋਕਾਂ ਦਾ ਕੀ ਕਸੂਰ ਆ? ਕੱਲਾ ਵਿਕਾਸ ਆ ਜਿਹੜਾ ਉਹ ਬੋਰਡਾਂ ਤੇ ਤਾਂ ਖੰਭਿਆਂ ਤੇ ਫੋਟੋਆਂ ਲਾ ਕੇ ਜਾਂ ਚੌਂਕਾਂ ਤੇ ਬੈਨਰ ਲਾ ਕੇ ਜਾਂ ਵੱਡੇ ਵੱਡੇ ਹੋਰਡਿੰਗ ਲਾ ਕੇ ਨਹੀਂ ਇਹ ਹੁਣ, ਇਹ ਲੋਕਾਂ ਦੇ ਵਿੱਚ ਹੀ ਆਉਣਾ ਪੈਣਾ। ਇਹਨਾਂ ਗਰੀਬ ਲੋਕਾਂ ਨੂੰ ਬਾਂਹ ਫੜੋ, ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰੋ।
ਇਹਨਾਂ ਦੇ ਘਰਾਂ ਦੀ ਜਿਹੜੀ ਐਕਚੁਅਲ ਖਸਤਾ ਜਿਹੜੀ ਹਾਲਤ ਆ, ਉਹ ਕਿਹੋ ਜਿਹੀ ਹੈ?
ਉਹ ਜਿਹੜੇ ਖਸਤਾ ਹਾਲਤ ਆ ਜੀ, ਤੁਹਾਨੂੰ ਪਤਾ ਹੀ ਹੈ ਜੀ, ਫਿਰ ਧਰਮਸ਼ਾਲਾ 'ਚ ਕਿਉਂ ਬੈਠਣ ਜੀ ਇਹ? ਇਹਨਾਂ ਦੇ ਸਾਰੇ ਮਕਾਨ ਢਹੇ ਪਏ ਆ ਜੀ। ਸਾਰੇ ਮੌਕਾ ਆਪ ਵੀ ਦੇਖ ਕੇ ਗਏ ਨੇ ਇਹਨਾਂ ਦੇ ਐਡਮਿਨਿਸਟ੍ਰੇਟਰਾਂ ਨੇ, ਜਦੋਂ ਪਿੱਛੇ ਹੜ੍ਹ ਆਏ ਨੇ, ਬਾਰਿਸ਼ ਹੋਈ ਆ, ਸਾਰੇ ਇੱਥੇ ਮੌਕਾ ਜਾਇਜ਼ਾ ਦੇਖ ਕੇ ਗਏ ਨੇ। ਇਹਨਾਂ ਨੇ ਤਾਂ ਤਰਪਾਲਾਂ ਵੀ ਸਾਨੂੰ 30 ਦਿੱਤੀਆਂ ਨੇ ਉਦੋਂ, ਅਸੀਂ ਆਪ ਖੁਦ ਲਿਆ ਕੇ ਵੰਡੀਆਂ ਨੇ। ਸਾਡੇ ਹਲਕਾ ਇੰਚਾਰਜ ਮਲਕੀ ਕੁਲਵੰਤ ਸਿੰਘ ਕੀਤੂ ਨੇ ਇੱਥੇ ਘਰ ਘਰ ਆ ਕੇ ਤਕਰੀਬਨ 150-200 ਜਿਹੜਾ ਤਰਪਾਲਾਂ ਨੇ ਪੈਂਦੇ ਮੀਂਹ 'ਚ ਉਹ ਵੰਡੀਆਂ ਨੇ।
ਪਿਛਲੀਆਂ ਬਰਸਾਤਾਂ ਦੇ ਵਿੱਚ ਏਸੀ ਮੁਹੱਲੇ ਦੇ ਵਿੱਚ ਤੁਹਾਡੇ ਏਰੀਏ ਦੇ ਵਿੱਚ ਇੱਕ ਬੰਦੇ ਦੀ ਛੱਤ ਡਿੱਗ ਗਈ ਸੀ, ਜਿਹਦੇ 'ਚ ਪੰਜ ਜੀ ਜਿਹੜੇ ਆ ਕਾਫੀ ਤੌਰ ਤੇ ਫੱਟੜ ਵੀ ਹੋ ਗਏ ਸੀ ਔਰ ਇੱਕ ਬੰਦੇ ਦੀ ਉਸਦੀ ਵਿਚਾਰੇ ਦੀ ਡੈਥ ਵੀ ਹੋ ਗਈ ਸੀ। ਉਹਦਾ ਕੀ ਬਣਿਆ ਜੀ?
ਉਹਦਾ ਵੀ ਜੀ ਕੇਸ ਪਾਸ ਹੋਇਆ ਜੀ, ਜਿਹੜਾ ਪੰਜਾਬ ਸਰਕਾਰ ਵੱਲੋਂ ਅਸੀਂ ਇੱਥੇ ਧਰਨਾ ਲਾ ਕੇ ਜੋ 5 ਲੱਖ ਮਨਜ਼ੂਰ ਕਰਵਾਇਆ ਸੀ, 1-2 ਲੱਖ ਰੁਪਈਆ ਹੋਰ ਸਰਕਾਰ ਵੱਲੋਂ ਆਇਆਗਾ ਉਸੇ, ਬਾਕੀ ਉਹ ਨਹੀਂ ਹਜੇ ਆਇਆ। ਬਾਕੀ ਅਸੀਂ ਆਪਦੇ ਤੌਰ ਤੇ ਜਿਹੜੇ ਪੈਸੇ ਇਕੱਠੇ ਹੋਏ ਨੇ ਸਾਡੇ, ਅਸੀਂ ਉਹਦੇ ਰਾਹੀਂ ਉਹਨਾਂ ਦਾ ਮਕਾਨ ਆ ਜਿਹੜਾ, ਉਹ ਜਿਹੜਾ ਘਰ ਬਣਵਾ ਰਹੇ ਹਾਂ, ਸ਼ੁਰੂ ਕਰਾ ਰਹੇ ਹਾਂ, ਜਦ ਕਿ ਸਰਕਾਰ ਵੱਲੋਂ ਉਹਨਾਂ ਨੂੰ ਹਜੇ ਕੋਈ ਉਹ ਨਹੀਂ ਆਇਆ, ਜਿਹੜੀ ਕੋਈ ਉਹਨਾਂ ਦੀ ਫਾਈਲ ਪਾਸ ਹੋਈ ਹੈ।
ਲੰਬੇ ਸਮੇਂ ਤੋਂ ਜਿਵੇਂ ਇਹ ਜਿਹੜੇ ਨੇ ਵਿਚਾਰੇ ਬੇਘਰ ਹੋ ਕੇ ਰੁਲ ਰਹੇ ਨੇ, ਤੁਹਾਡੀ ਹੁਣ ਵੀ ਨਹੀਂ ਕੋਈ ਸੁਣਵਾਈ ਹੁੰਦੀ ਤਾਂ ਤੁਸੀਂ ਅਗਲਾ ਐਕਸ਼ਨ ਕੀ ਲਓਗੇ?
ਇਹ ਦੇਖੋ ਜੀ, ਵਿਤਕਰਾ ਕੀਤਾ ਜਾਂਦਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਜਿਹੜੇ ਇਹਨਾਂ ਦੇ ਆਪਦੀ ਪਾਰਟੀ ਦੇ ਕਾਰਕੁਨ ਨੇ, ਉਹਨਾਂ ਨੂੰ ਬੁਲਾ ਕੇ ਉੱਥੇ ਕੋਠੀ 'ਚ ਬੁਲਾ ਕੇ, ਮੈਂ ਪਰਸੋਂ ਚੌਥੇ ਈਓ ਸਾਹਿਬ ਆ ਜਿਹੜੇ ਮੌਕੇ ਦੇ ਹੁਣ ਅਸਿਸਟੈਂਟ ਕਮਿਸ਼ਨਰ ਨੇ ਨਗਰ ਨਿਗਮ ਬਰਨਾਲਾ ਦੇ, ਮੈਂ ਉਹਨਾਂ ਨੂੰ ਮਿਲਿਆ। ਮੈਂ ਕਿਹਾ ਸਰ, ਐਂ ਕਰਕੇ ਮੇਰੇ ਵਾਰਡ 'ਚ 30-35 ਕੇਸ ਪਾਸ ਹੋਏ ਹੋਏ ਨੇ, ਵੀ ਉਹਨਾਂ ਗਰੀਬ ਲੋਕਾਂ ਦਾ ਕੀ ਕਸੂਰ ਆ? ਉਹ ਮੈਨੂੰ ਕਹਿੰਦੇ ਉਹ ਤਾਂ ਜੀ ਮੰਤਰੀ ਜੀ ਬੰਨਣਗੇ। ਮੈਂ ਕਿਹਾ ਮੰਤਰੀ ਜੀ ਕਿਹੜੇ ਨੇ ਇੱਥੇ? ਕਹਿੰਦੇ ਐਮਪੀ ਸਾਹਿਬ। ਸੋ ਮੈਂ ਬੇਨਤੀ ਕਰਦਾਗਾ ਡੀਸੀ ਸਾਹਿਬ ਨੂੰ, ਐਮਪੀ ਸਾਹਿਬ ਨੂੰ ਵੀ ਇਹਨਾਂ ਗਰੀਬ ਲੋਕਾਂ ਦਾ ਕੀ ਕਸੂਰ ਆ, ਵੀ ਇਹਨਾਂ ਨੂੰ ਤੁਸੀਂ ਲੈਟਰ ਦਿਓ ਜਾਂ ਆਫਰ ਦਿਓ ਇਹਨਾਂ ਨੂੰ ਵੀ ਭਾਈ ਆਪਦੇ ਮਕਾਨ ਸ਼ੁਰੂ ਕਰਨ ਤੇ ਇਹਨਾਂ ਦੇ ਖਾਤਿਆਂ 'ਚ ਪੈਸੇ ਪਾਓ ਜੀ।
ਬੀਬੀ, ਕੀ ਨਾਮ ਹੈ ਤੁਹਾਡਾ?
ਮਾਇਆ।
ਮਾਇਆ ਜੀ, ਤੁਸੀਂ ਅੱਜ ਇੱਥੇ ਆਏ ਹੋ ਬੀਬੀ, ਤੇ ਇਹ ਜਿਹੜੇ ਕੱਚੇ ਘਰਾਂ ਦੇ ਵਿਚਾਰੇ
ਅਸੀਂ ਜੀ 7 ਮਹੀਨੇ, 8 ਮਹੀਨੇ ਹੋ ਗਏ ਬੈਠਿਆਂ ਨੂੰ, ਕੋਈ ਸੁਣਾਈ ਨਹੀਂ ਸਾਡੀ ਹੋਈ। ਜਦੋਂ ਅਸੀਂ ਮੈਡਮ ਕੋਲੇ ਜਾਂਦੇ ਆ, ਸਾਨੂੰ ਉਦੋਂ ਜੀ ਭੱਜ ਕੇ ਮਗਰ ਪੈ ਜਾਂਦੀ ਆ, ਹਜੇ ਤੁਸੀਂ ਬਹਿ ਜਾਓ, ਟਿਕ ਜਾਓ ਤੁਸੀਂ, ਤੁਹਾਡਾ ਹਜੇ ਕੋਈ ਨਹੀਂ ਬਣਦਾ।
ਇਹ ਮੈਡਮ ਬੈਠਦੀ ਕਿੱਥੇ ਆ?
ਉੱਥੇ ਬੈਠਦੀ ਆ ਆਪਣੇ 13 ਨੰਬਰ ਕਮਰਾ ਜੀ। ਮਨਜੀਤ ਕੌਰ ਆ ਜੀ। ਰਾਜਵੀਰ। ਉਦੋਂ ਜੀ ਸਾਨੂੰ ਭੱਜ ਕੇ ਉਦੋਂ ਹੀ ਬਾਹਰ ਆ ਜਾਂਦੀ ਆ, ਗਲ ਪੈ ਜਾਂਦੀ ਆ ਜੀ ਸਾਡੇ। ਸਾਡੀ ਹਾਂ ਬੇਨਤੀ, ਹੱਥ ਬੰਨ੍ਹ ਕੇ ਥਿਆਈ 'ਚ ਬੈਠੇ ਆ ਜੀ ਅਸੀਂ ਤਾਂ, ਛੋਟੇ ਛੋਟੇ ਜਵਾਕ ਨੇ ਸਾਡੇ, ਵਿਧਵਾ ਹੈਗੀਆਂ ਜੀ, ਘਰ ਦੇ ਮੁੱਕੇ ਹੋਏ ਨੇ।
ਬੀਬੀ, ਕੀ ਨਾਮ ਹੈ ਤੇਰਾ?
ਰਾਣੀ ਆ ਜੀ।
ਰਾਣੀ ਬੀਬੀ, ਤੂੰ ਅੱਜ ਇੱਥੇ ਆਈ ਆ, ਮਤਲਬ ਕਿਸ ਕਰਕੇ ਜਿਹੜਾ ਇਕੱਠੇ ਹੋਏ ਹੋ? ਕੀ ਤੁਹਾਨੂੰ ਅਜੇ ਤੱਕ ਕੋਈ ਫਾਈਲ ਦੇ
ਕੋਈ ਪੈਸਾ ਨਹੀਂ ਮਿਲਿਆ ਜੀ ਸਾਡੇ ਤੇ ਤਾਂ। ਉਹਨਾਂ ਨੇ ਘਰਾਂ ਦੇ ਪੈਸੇ ਵੀ ਭਰਾ ਲਏ, 700-700 ਰੁਪਈਆ ਬੀਮਾ ਜਾਂ ਵੀ ਫਾਈਲਾਂ ਤੇ ਵੀ ਸਾਡਾ 3-3 ਹਜ਼ਾਰ ਰੁਪਈਆ ਲਵਾਤਾ ਉਹਨਾਂ ਨੇ। ਜਦ ਜਾਂਦੇ ਆ ਜੀ, ਸਾਨੂੰ ਗਲ ਪੈ ਜਾਂਦੇ ਨੇ ਸਾਡੇ ਵੀ ਤੁਹਾਡਾ ਹਜੇ ਕੋਈ ਹੱਲ ਨਹੀਂ ਬਣਦਾ, ਹਜੇ ਤੁਹਾਨੂੰ ਰੁਕਣਾ ਪਊਗਾ। ਤੇ ਕਈ ਵਾਰ ਤਾਂ ਸਾਡੇ ਨਾਲ ਐਮਸੀ ਵੀ ਜਾਇਆ ਆ, ਐਮਸੀ ਨੂੰ ਵੀ ਨਹੀਂ ਰਾਹ ਦੇ ਰਹੇ ਹੈਗੇ ਜੀ ਉਹ।
ਸਾਡੀ ਕੋਈ ਸੁਣਾਈ ਨਹੀਂ ਕਰ ਰਹੇ ਹੈਗੇ। ਸਾਡੇ ਤਾਂ ਗਲ ਪੈਂਦੇ ਨੇ ਜੀ, ਗਰੀਬ ਦੇਖ ਕੇ ਗਲ ਪੈ ਜਾਂਦੇ ਨੇ। ਵੱਡੇ ਲੋਕਾਂ ਨੂੰ ਦੇਈ ਜਾਂਦੇ ਨੇ ਜਿਹੜੇ ਤਕੜੇ ਨੇ, ਸਾਡੇ ਵਰਗਿਆਂ ਨੂੰ ਤਾਂ ਕੋਈ ਸਿਆਣਦਾ ਨਹੀਂ ਜੀ।
ਪੂਰੀਆਂ ਕਰੀ ਜਾਂਦੇ।
ਆਪਦੀਆਂ ਫਰਮਾਇਸ਼ਾਂ ਪੂਰੀਆਂ ਕਰੀ ਜਾਂਦੇ ਨੇ ਜੀ ਉਹ। ਸਾਨੂੰ ਤਾਂ ਕੋਈ ਉਹ ਨਹੀਂ ਕਹਿੰਦੇ ਹੈਗੇ। ਸਾਨੂੰ ਕਹਿੰਦੇ ਵੀ ਪਹਿਲਾਂ ਤੁਹਾਡੇ ਕਿ ਘਰ ਪਾਸ ਹੋ ਗਏ ਵੀ 7-700 ਰੁਪਏ ਭਰ ਜੋ, ਅਸੀਂ ਉਹ ਵੀ ਭਰੇ ਆਏ। ਦੁਬਾਰੇ ਸਾਨੂੰ ਫੇਰ ਕਹਿੰਦੇ ਨੇ, ਅਸੀਂ ਫੇਰ ਵੀ ਪਹਿਲਾਂ ਦੁਬਾਰੇ ਕਰਾ ਲਈਆਂ, ਸਾਨੂੰ ਫੇਰ ਵੀ ਨਹੀਂ ਕੋਈ ਜੀ ਰਾਹ ਦੇ ਰਹੇ ਗੱਲ ਦਾ। ਵਿਧਵਾ ਹੈਗਾ ਜੀ, ਕੋਈ ਘਰੇ ਹੈ ਨਹੀਂ ਕਰਨ ਧਰਨ ਵਾਲਾ, ਨਾ ਕੋਈ ਸਾਨੂੰ ਰਾਹ ਦਿੰਦੇ ਨੇ।
ਹਾਂਜੀ, ਕੀ ਨਾਮ ਆ ਤੁਹਾਡਾ?
ਮਕੰਦ ਸਿੰਘ ਜੀ।
ਮਕੰਦ ਸਿੰਘ ਜੀ, ਅੱਜ ਇੱਥੇ ਜਿਹੜਾ ਧਰਮਸ਼ਾਲਾ ਦੇ ਵਿੱਚ ਇਕੱਠ ਰੱਖਿਆ, ਤੁਸੀਂ ਬੜੇ ਵੱਡੇ ਉਸ ਤੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਤਕਰੀਬਨ ਸਾਲ ਭਰ ਹੋ ਗਿਆ ਜੀ, ਕੱਚੇ ਭਰਿਆਂ ਦੀਆਂ ਮਕਾਨਾਂ ਭਰੀਆਂ ਸੀ, ਆ ਫਾਈਲਾਂ ਭਰੀਆਂ ਹੋਈਆਂ ਜਿਹੜੀਆਂ ਕਿ ਪਾਸ ਵੀ ਹੋ ਗਈਆਂ, TS 1 ਵੀ ਲਵਾਤੇ, ਨਾਲ ਨਕਸ਼ਿਆਂ ਦੇ ਪੈਸੇ ਵੀ ਭਰਵਾ ਲਏ ਇਹਨਾਂ ਤੋਂ, ਪਰ ਪਾਸ ਹੋਣ ਦੇ ਬਾਵਜੂਦ ਹੀ ਸਰਕਾਰ ਇਹਨਾਂ ਨੂੰ ਮਤਲਬ ਉਹ ਕੰਮ ਸ਼ੁਰੂ ਕਰਨ ਦੀ ਇਜਾਜ਼ਤ ਨਹੀਂ ਦੇਈ, ਨਾ ਹੀ ਇਹਨਾਂ ਦੇ ਖਾਤਿਆਂ ਵਿੱਚ ਪੈਸੇ ਪਾ ਰਹੇ ਨੇ। ਪੰਜ ਪਰਿਵਾਰ ਤਾਂ ਸੈਂਸੀ ਧਰਮਸ਼ਾਲਾ 'ਚ ਬੈਠੇ ਆ, ਪੰਜ ਪਰਿਵਾਰ ਬਾਜੀਗਰ ਧਰਮਸ਼ਾਲਾ 'ਚ ਬੈਠੇ ਨੇ। ਇੱਥੇ ਇੱਕ ਘਟਨਾ ਹੋਈ ਸੀ ਪਿਛਲੀਆਂ ਬਰਸਾਤਾਂ ਦੇ ਵਿੱਚ, ਲਖਵਿੰਦਰ ਸਿੰਘ ਦਾ ਮਕਾਨ ਜਿਹੜਾ ਕੋਈ ਆਪ ਮਕਾਨ ਦੇ ਥੱਲੇ ਆ ਕੇ ਉਹ ਐਕਸਪਾਇਰ ਹੋ ਗਿਆ ਸੀਗਾ, ਉਹਦੇ ਮਕਾਨ ਦੀ ਵੀ ਮਤਲਬ ਜਿਹੜੀ ਫਾਈਲ ਆ ਪਾਸ ਹੋਈ ਪਈ ਆ, ਉਹ ਵੀ ਮਤਲਬ ਇਹਨਾਂ ਨੇ ਪੈਸੇ ਨਹੀਂ ਪਾਏ।
ਤੁਹਾਨੂੰ ਲੱਗਦਾ ਵੀ ਤੁਹਾਡੇ ਨਾਲ ਪੱਖਪਾਤ ਕੀਤਾ ਜਾ ਰਿਹਾ?
ਬਿਲਕੁਲ ਸਾਡੇ ਨਾਲ ਪੱਖਪਾਤ ਕੀਤਾ, ਸਾਡੀ ਬਸਤੀ ਨਾਲ, ਸੈਂਸੀ ਬਸਤੀ ਦਾ, ਬਾਜੀਗਰ ਬਸਤੀ ਨਾਲ ਪੂਰਾ ਪੱਖਪਾਤ ਹੋ ਰਿਹਾ। ਉਹ ਮਤਲਬ ਮਕਾਨ ਵੀ ਮੁਹੱਲੇ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਸ਼ੁਰੂ ਕਰਵਾਇਆ ਹੋਇਆ ਹੈਗਾ। ਜਾ ਕੇ ਦੇਖਿਆ ਜਾਵੇ, ਤੁਸੀਂ ਮੌਕੇ ਤੇ ਦੇਖੋ, ਜਿਨ੍ਹਾਂ ਦੇ ਮਕਾਨ ਡਿੱਗੇ ਨੇ, ਛੱਤਾਂ ਕਮਜ਼ੋਰ, ਬਾਹਰ ਬੈਠੇ ਨੇ ਲੋਕ, ਜ਼ਰੂਰ ਦੇਖਿਆ ਜਾਵੇ।
ਠੀਕ।
ਨਾਅਰੇਬਾਜ਼ੀ ਕਰ ਰਹੇ ਹੋ, ਕੀ ਗੱਲ?
ਸਾਡੀ ਜਦੋਂ ਕੋਈ ਸੁਣਦਾ ਹੀ ਨਹੀਂ ਜੀ, ਵੋਟਾਂ ਨੂੰ ਸਾਰੇ ਆ ਜਾਂਦੇ ਨੇ ਜੀ।
ਕਿਵੇਂ ਨਹੀਂ ਸੁਣਦਾ?
ਸਾਡੇ ਘਰ ਡਿੱਗੇ ਹੋਏ ਨੇ ਜੀ, ਅਸੀਂ ਧਰਮਸ਼ਾਲਾ 'ਚ ਬੈਠੇ ਆ ਜੀ।
ਉਹਦਾ ਘਰ ਪਵਾ ਰਹੇ ਨੇ, ਕਿੰਨੇ ਸਭ ਦੇ ਘਰ ਤੇ ਪੈ ਰਹੇ ਨੇ।
ਨਾ ਜੀ, ਸਾਡਾ ਕੋਈ ਘਰ ਨਹੀਂ ਪਿਆ, ਸਾਡੀ ਸੁਣਦੇ ਹੀ ਨਹੀਂ ਹੈਗੇ। ਜਦੋਂ ਅਸੀਂ ਜਾਂਦੇ ਆ ਕਮੇਟੀ 'ਚ, ਸਾਡੇ ਗਲ ਪੈ ਜਾਂਦੇ ਆ ਜੀ।
ਕਿਉਂ ਕਹਿੰਦੇ ਨੇ?
ਉਹ ਕਹਿੰਦੇ ਵੀ ਹਜੇ ਨਹੀਂ ਕੋਈ ਅਸੀਂ ਲੈਟਰ ਲੂਟਰ ਵੰਡਦੇ, ਹਜੇ ਕੋਈ ਲੈਟਰ ਨਹੀਂ ਅਸੀਂ ਦੇ ਰਹੇ। ਤੇ ਸਾਡੇ ਨਾਲ ਐਮਸੀ ਵੀ ਵਿਚਾਰਾ ਗਿਆ ਜੀ, ਉਹਦੀ ਵੀ ਕੋਈ ਗੱਲ ਨਹੀਂ ਸੁਣੀ।
ਸਰਕਾਰ ਦੇ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ, ਕਹਿੰਦੇ ਅਸੀਂ ਬਹੁਤ ਜ਼ਿਆਦਾ ਵਿਕਾਸ।
ਨਾ ਨਾ ਜੀ, ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ ਜੀ ਗਰੀਬਾਂ ਦੀ।
ਫਿਰ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਚਾਹੁੰਦੇ ਆ ਜੀ ਵੀ ਸਾਡੇ ਘਰ ਬਾਰ ਪਾਉਣ ਜੀ।
ਅਸੀਂ ਵੋਟਾਂ
ਸਾਡਾ ਜੇ ਕੋਈ ਹੱਲ ਕਰਤਾ ਜੀ, ਅਸੀਂ ਜ਼ਰੂਰ ਵੋਟਾਂ ਪਾਵਾਂਗੇ। ਹੁਣ ਝਾੜੂ ਵਾਲੇ ਤਾਂ ਆ ਜਾਂਦੇ ਨੇ, ਹੈਂ, ਸਾਡੇ ਕੇਸ ਪਾਸ ਹੋਏ ਨੇ, ਵੋਟਾਂ ਨੂੰ ਤਾਂ ਆ ਜਾਣਗੇ, ਹੁਣ ਸਾਡਾ ਕੋਈ ਸੁਣਦਾ ਨਹੀਂ।
ਜਦੋਂ ਵੋਟਾਂ ਪੈ ਗਈਆਂ ਜੀ, ਫਿਰ ਕਿਹੜਾ ਹੱਲ ਕਰਦਾ ਕੋਈ? ਕੋਈ ਨਹੀਂ ਕਰਦਾ ਹੱਲ ਵੋਟਾਂ ਪਾਉਣ ਦੇ ਹੱਲ।
ਹਾਂ, ਕੋਈ ਨਹੀਂ। ਹੁਣ ਪਹਿਲਾਂ ਵੋਟਾਂ ਨੂੰ, ਹੁਣ ਵੋਟਾਂ ਨੂੰ ਲੱਗ ਗਏ ਕਹਿਣ, ਹੁਣ ਫੇਰ ਸਾਨੂੰ ਪਿੱਛੇ ਕਰਤਾ ਜੀ।
ਅਸੀਂ
ਸਾਡੇ ਪਹਿਲਾਂ ਘਰ ਪਾਉਣ ਜੀ, ਅਸੀਂ ਤਾਂ ਫੇਰ ਕੋਈ ਉਹ ਕਰਾਂਗੇ, ਨਹੀਂ ਅਸੀਂ ਕਿਸੇ ਨੂੰ ਵੋਟ ਨਹੀਂ ਦੇਣੀ।
ਠੀਕ ਹੈ।
अब
ਇੱਥੇ ਆ ਜਾਓ, ਇੱਧਰਲੇ ਪਾਸੇ ਆ ਜਾਓ।
ਮਾਤਾ, ਕੀ ਨਾਮ ਹੈ?
ਰਾਣੀ ਹੈ ਜੀ।
ਕੀ ਕਹਿਣਾ ਚਾਹੁੰਦੇ?
ਜੀ, ਅਸੀਂ ਤਾਂ ਹੀ ਕਹਿੰਦੇ ਹਾਂ ਸਰਕਾਰ ਨੂੰ, ਵੋਟਾਂ ਨੂੰ ਤਾਂ ਮੂੰਹ ਚੱਕ ਚੱਕ ਕੇ ਆਈ ਜਾਂਦੇ ਨੇ। ਜਿਹਦੇ ਸਾਡੇ ਘਰ ਡਿੱਗੇ ਪਏ ਨੇ, ਅਸੀਂ ਧਰਮਸ਼ਾਲਾ ਦੇ ਵਿੱਚ ਬੈਠੇ ਆ, ਸਾਡੀ ਵੀ ਕੋਈ ਸੁਣਾਈ ਕਰਨ ਨਾ। ਜਦ ਕਮੇਟੀ ਜਾਂਦੇ ਜੀ, ਸਾਨੂੰ ਕੁੱਤਿਆਂ ਵਾਂਗੂ ਮੋੜ ਦਿੰਦੇ ਨੇ, ਹਾਏ ਤੁਹਾਡਾ ਕੰਮ ਰੁਕੂਗਾ, ਬਣਿਆ ਨਹੀਂ, ਆਏ ਨਹੀਂ ਹੋਇਆ। ਸਾਡੇ ਨਾਲ ਡੇਢ ਮਹੀਨਾ ਹੋ ਗਿਆ ਜੀ ਐਮਸੀ ਨੂੰ ਵੀ ਜਾਂਦੇ ਨੂੰ, ਕੋਈ ਐਮਸੀ ਨੂੰ ਨਹੀਂ ਰਾਹ ਦੇ ਰਹੇ ਜੀ। ਕੋਈ ਗੱਲਬਾਤ ਸਾਨੂੰ ਕੋਈ ਦੱਸਦੇ ਨਹੀਂ ਵੀ ਤੁਹਾਡਾ ਸਾਨੂੰ ਕੋਈ ਨਹੀਂ ਦਿੱਤਾ ਜੀ।
ਉਹ ਕਹਿੰਦੇ ਅਸੀਂ ਦੇਈ ਜਾਂਦੇ ਹਾਂ ਕੱਚੇ ਘਰ ਨੂੰ, ਕਿਹੜਿਆਂ ਨੂੰ ਦਿੱਤਾ ਗਾ ਉਹਨਾਂ ਨੂੰ?
ਸਾਡੇ ਘਰ ਤੁਸੀਂ ਆਪ ਦੇਖ ਚੁੱਕੇ ਹੋ, ਸਾਡੇ ਜਿੰਨੇ ਵੀ ਫਾਈਲਾਂ ਪਾਈਆਂ ਸਾਡੇ ਸਾਰੇ ਦੇ ਹੀ ਪਏ ਨੇ, ਸਾਡੀ ਕੋਈ ਸੁਣਾਈ ਨਹੀਂ ਕਰ ਰਹੇ। ਜੇ ਸਾਡੇ ਘਰ ਪਾਣਗੇ ਤਾਂ ਅਸੀਂ ਇੱਧਰ ਵੜਨ ਦੇਵਾਂਗੇ ਉਹਨਾਂ ਨੂੰ, ਜੇ ਨਹੀਂ ਸਾਡੇ ਕੋਲ ਘਰ ਪਾਉਂਦੇ ਨਾ ਵੀ ਸਾਡੇ ਭਗਵੰਤ ਮਾਨ ਆ ਕੇ ਵੜਨ ਆ ਜਾਵੇ ਇੱਥੇ, ਨਹੀਂ ਅਸੀਂ ਡੰਡਿਆਂ ਨਾਲ ਭਜਾਵਾਂਗੇ ਜੀ, ਸਿੱਧੀ ਗੱਲ ਆ। ਫਿਰ ਅਸੀਂ ਹੋਰ ਫਿਰ ਜੇ ਸਾਡੀ ਸੁਣਵਾਈ ਨਹੀਂ ਕਰਦੇ, ਜਿਹੜੇ ਵੱਡੇ ਲੋਕ ਨੇ ਜੀ, ਉਹਨਾਂ ਨੂੰ ਤਾਂ ਉਹ ਦੇਈ ਜਾਂਦੇ ਨੇ, ਬੁਲਾ ਬੁਲਾ ਕੇ ਅੰਦਰ ਦੇਈ ਜਾਂਦੇ ਨੇ ਗੁਪਤ, ਸਾਡੇ ਵਰਗਿਆਂ ਨੂੰ ਭੇਜੀ ਜਾਂਦੇ ਨੇ ਭੋਲ ਭੋਲ ਕੇ, ਤੁਸੀਂ ਜਾਵੋ।
ਗਰੀਬਾਂ ਦੀ ਸੁਣ ਨਹੀਂ ਰਹੇ ਜੀ ਸਾਡੀ, ਡਿੱਗਣ ਵਾਲੇ ਪਏ ਘਰ, ਮੂਹਰੇ ਮੀਂਹ ਦਾ ਕੰਮ ਫੇਰ ਆ ਰਿਹਾ ਜੀ।
ਸਾਡੇ ਐਮਸੀ ਦੀ ਵੀ ਨਹੀਂ ਸੁਣ ਰਹੇ ਜੀ, ਸਾਡੇ ਐਮਸੀ ਦੇ ਵੀ ਗਲ ਪੈਂਦੇ ਨੇ ਕਮੇਟੀ ਵਾਲੇ। ਜਦੋਂ ਜੇ ਨਹੀਂ ਬਣਦਾ ਸਾਨੂੰ ਜਵਾਬ ਦੇ ਦੇਣ ਵੀ ਤੁਹਾਡਾ ਕੰਮ ਬਣਦਾ ਨਹੀਂ।
ਅਸੀਂ ਆਪਦਾ ਹੋਰ ਹੱਲ ਕਰੀਏ।
ਅਸੀਂ ਆਪਦਾ ਟਿੱਕੇ ਬਹਿ ਜੀ, ਅਸੀਂ ਕਿਉਂ ਧੱਕੇ ਖਾਈਏ? ਸਾਡੇ ਕੰਮ ਵੀ ਸੁੱਟ ਰਹੇ ਨੇ ਜੀ, ਤਾਂ ਪੈਂਦੀਆਂ ਨੇ, ਉੱਥੇ ਦੀ ਬੈਠੇ ਅਸੀਂ ਤਾਂ।
ਕੋਈ ਸੁਣਵਾਈ ਨਹੀਂ।
ਸਾਲ ਹੋ ਗਿਆ, ਸਾਲ ਹੋ ਗਿਆ ਜੀ।
ਕੋਈ ਸੁਣਾਈ ਨਹੀਂ ਕਰ ਰਿਹਾ ਜੀ। ਸਰਕਾਰ ਨੇ ਸਾਰੇ ਦੇਖ ਦੇਖ ਕੇ ਜਾ ਚੁੱਕੇ ਸਾਨੂੰ, ਹੈਂ, ਪੁਲਿਸ ਵਾਲੇ ਵੀ ਦੇਖ ਚੁੱਕੇ ਜਾ ਚੁੱਕੇ ਵੀ ਧਰਮਸ਼ਾਲਾ 'ਚ ਬੈਠੇ ਨੇ, ਫੇਰ ਵੀ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਹੈਗੀ।
ਬੋਲੋ।
ਗਾਹਾਂ ਨੂੰ ਕੋਈ ਵੋਟ ਲੈਣ ਆਊਗਾ ਜੀ, ਅਸੀਂ
ਬੀਬੀ ਅੱਜ।
ਜਿਹੜਾ ਕੋਈ ਆਊਗਾ
ਕੋਈ ਕਿਸੇ ਨੂੰ ਵੋਟ ਨਹੀਂ ਪਾਉਣੀ, ਠੀਕ ਹੈ ਜੀ?
ਪਾਉਂਦਿਆਂ ਨੂੰ ਅਸੀਂ ਕੋਈ ਨਹੀਂ ਪਾਉਂਦੇ। ਝਾੜੂ ਵਾਲੇ ਨੂੰ ਆਉਣ ਦੋ ਜੀ।
ਹੈ ਜੇ ਕੋਈ ਝਾੜੂ ਵਾਲਾ ਆਊਗਾ, ਅਸੀਂ ਕੋਈ ਕਿਸੇ ਨੂੰ ਉਹ ਕਰਦਾ, ਜਦੋਂ ਕੋਈ ਸਾਡੀ ਨਹੀਂ ਸੁਣਦਾ
ਝਾੜੂ ਵਾਲਾ ਆਊਗਾ ਜੀ, ਅੰਦਰ ਦਵਾਂਗੇ ਅਸੀਂ ਤਾਂ। ਜਦ ਕੋਈ ਸਾਡੀ ਸੁਣਾਈ ਨਹੀਂ ਕਰ ਰਿਹਾ ਹੈਗਾ।
ਸਾਡੀ ਗਰੀਬਾਂ ਦੀ ਨੀ ਕੋਈ ਸੁਣਾਈ।
ਅਸੀਂ ਕਿਉਂ ਕਿਸੇ ਨੂੰ ਵੋਟ ਪਾਵਾਂਗੇ ਜੀ? ਜੇ ਕੋਈ ਸਾਡਾ ਹੱਲ ਕਰੂਗਾ ਤਾਂ ਅਸੀਂ ਪਾਵਾਂਗੇ,
ਨਹੀਂ, ਸਾਡੇ ਸਾਰੀਆਂ ਵੋਟਾਂ ਅਸੀਂ ਤਾਂ ਘਰੇ ਰੱਖਾਂਗੇ, ਅਸੀਂ ਨਹੀਂ ਪਾਉਂਦੇ ਜੀ ਵੋਟ।
ਘਰੇ ਰੱਖਾਂਗੇ ਜੀ, ਠੀਕ ਹੈ ਨਾ? ਅਸੀਂ ਕੋਈ ਕਿਸੇ ਨੂੰ ਵੋਟ
ਨਹੀਂ, ਤੁਸੀਂ ਸਰਕਾਰ ਦੇ ਇੰਨਾ ਖਿਲਾਫ ਕਿਉਂ ਹੋਏ ਵੇ ਹੋ?
ਜੀ, ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ।
ਜਦੋਂ ਸਾਡੀ ਕੋਈ ਸੁਣਦਾ ਹੀ ਨਹੀਂ ਹੈ,
ਸਾਡੀ ਗੱਲ ਨੀ ਕੋਈ ਸੁਣਦਾ ਜੀ।
ਸਰਕਾਰ ਨੇ ਸਾਡੀ ਕੋਈ।
ਸਾਡੀ ਕੋਈ ਗੱਲ।